A&M college ਦੇ ਸਟੂਡੈਂਟਸ, ਯੁਵਾ ਜੋ ਕਿ ਕਾਫੀ ਸੰਖਿਆ ਦੇ ਵਿੱਚ CYSS ਦੇ ਵਿੱਚ ਸ਼ਾਮਿਲ ਹੋਏ ਨੇ। ਅਸੀਂ ਇਹਨਾਂ ਵਿੱਚੋਂ ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸੈਕਟਰੀ ਔਰ ਸੈਕਟਰੀ ਜਿਹੜੇ ਉਹ ਚੁਣੇ ਗਏ ਨੇ। ਜਿਉਂ-ਜਿਉਂ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਵੱਧਦਾ ਜਾ ਰਿਹਾ ਔਰ ਮੈਂ ਦੇਖਿਆ ਕਿ ਆਮ ਤੌਰ ਜਿੰਨੇ ਯੁਵਾ ਹੈ, ਉਹ ਸਾਰੇ ਯੁਵਾ ਜਿਹੜੇ ਹੈ ਅੱਜ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਹੈ ਉਹ ਸ਼ਾਮਿਲ ਹੁੰਦੇ ਪਏ ਨੇ ਔਰ ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਨਾਲ ਜਿਹੜੇ ਆ ਉਹ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬਹੁਤ ਅੱਛੀਆਂ ਲੱਗਦੀਆਂ ਨੇ। ਸਾਡੇ ਜਿਹੜੇ ਨੇਤਾ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਜਦੋਂ ਆਮ ਆਦਮੀ ਪਾਰਟੀ ਬਣੀ ਸੀਗੀ ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਔਰ ਆਮ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਘਰਾਂ ਦੇ ਬੱਚੇ ਜਿਹੜੇ ਆ ਉਹ ਰਾਜਨੀਤੀ 'ਚ ਵੀ ਲੈ ਕੇ ਆਏ ਉਹ ਲੋਕ, ਸਾਡੇ ਨੇਤਾ। ਅੱਜ ਉਸੇ ਤਰ੍ਹਾਂ ਦੇ ਨਾਲ, ਉਸੇ ਕੜੀ ਦੇ ਨਾਲ ਅੱਜ ਸਾਡੇ ਨਾਲ ਇਹ ਸਾਰੇ ਯੁਵਾ, ਪਿਛਲੇ ਦਿਨੀਂ ਅਸੀਂ AV college Pathankot ਦੇ ਵਿੱਚ ਵੀ ਇੱਕ ਆਪਣਾ CYSS ਦਾ ਸੰਗਠਨ ਤਿਆਰ ਕੀਤਾ, ਜਿਸ ਦੇ ਵਿੱਚ ਅਸੀਂ ਆਪਣੇ ਯੁਵਾ ਜਿੰਨੇ ਵੀ ਬੱਚੇ ਸੀਗੇ, ਇਹਨਾਂ ਨੂੰ ਆਪਣਾ ਅਹੁਦੇਦਾਰੀਆਂ ਦਿੱਤੀਆਂ, ਇਹਨਾਂ ਨੂੰ ਪਦ ਦਿੱਤੇ ਔਰ ਇਹਨਾਂ ਦੇ ਉੱਤੇ ਇੱਕ ਭਾਰ ਜਿਹੜਾ ਆ ਉਹ ਸੌਂਪਿਆ ਹੈ। ਔਰ ਮੈਂ ਇਹਨਾਂ ਚਾਰਾਂ ਮੁੰਡਿਆਂ ਨੂੰ ਜਿਹੜੇ ਅੱਜ ਅਸੀਂ ਬਣਾਏ ਆ, ਇਹਨਾਂ ਨੂੰ ਇਹ ਗੁਜ਼ਾਰਿਸ਼ ਵੀ ਕਰਾਂਗਾ ਕਿ ਚੰਗੇ ਕੰਮਾਂ ਵਾਲੇ ਪਾਸੇ ਜਿਹੜਾ ਹੈ ਉਹ ਅਸੀਂ ਕੰਮ ਕਰਾਂਗੇ, ਸਮਾਜ ਨੂੰ ਆਪਣੇ ਨਾਲ ਜੋੜਾਂਗੇ, ਸਮਾਜ 'ਚ ਜਿਹੜੀਆਂ ਬੁਰਾਈਆਂ ਨੇ ਉਹ ਬੁਰਾਈਆਂ ਨੂੰ ਜਿਹੜਾ ਦੂਰ ਕਰਾਂਗੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਲੋਕ ਲੁਭਾਵਣੀ ਨੀਤੀਆਂ ਨੇ, ਉਹ ਘਰ ਘਰ ਤੱਕ ਜਿਹੜੀਆਂ ਉਹ ਪਹੁੰਚਾਈਆਂ ਜਾਣਗੀਆਂ। ਔਰ ਇਸੇ ਤਰ੍ਹਾਂ ਯੁਵਾ ਜਿਹੜਾ ਸਾਡੇ ਨਾਲ ਜੁੜ ਰਿਹਾ ਔਰ ਮੇਰੇ ਖਿਆਲ 'ਚ ਅਗਰ ਅਸੀਂ ਅੱਛੇ ਕੰਮ ਕਰਾਂਗੇ ਤੇ ਯੂਥ ਵੀ ਔਰ ਤਮਾਮ ਲੋਕ ਜਿਹੜੇ ਆ ਉਹ ਸਾਡੇ ਨਾਲ ਜੁੜਨ ਨੂੰ ਅੱਜ ਤਿਆਰ ਬੈਠੇ ਨੇ। ਸੋ ਅਸੀਂ ਆਪਣੇ ਪਾਰਟੀ ਦੀ ਨੀਤੀ ਜਿਹੜੀ ਆ ਉਹ ਘਰ ਘਰ ਪਹੁੰਚਾਉਣੀ ਹੈ। ਸੋ ਮੈਂ ਅੱਜ ਇਹਨਾਂ ਨੂੰ ਵਧਾਈ ਦਿੰਦਾ, ਸਾਡੇ ਜਿਹੜੇ CYSS A&M college ਦੇ ਪ੍ਰਧਾਨ ਮਿਸਟਰ ਅਮਨ ਜੀ, ਅਮਨ ਜੀ ਨੂੰ ਬਣਾਇਆ ਅਸੀਂ CYSS ਦਾ ਪ੍ਰਧਾਨ, ਇਹ ਵੀ ਆਪਣਾ A&M college ਦਾ। ਤੋ ਇਸ ਦੇ ਨਾਲ ਹੀ ਦੂਸਰਾ ਹੈ ਵਾਈਸ ਪ੍ਰੈਜ਼ੀਡੈਂਟ ਅਭੀ ਜੀ, ਇਹ ਵਾਈਸ ਪ੍ਰੈਜ਼ੀਡੈਂਟ ਅਭੀ ਜੀ ਨੇ। ਉਸ ਤੋਂ ਬਾਅਦ
ਸੈਕਟਰੀ ਅਰਮਾਨ।
ਅਰਮਾਨ ਜੀ ਸੈਕਟਰੀ ਸਾਹਿਬ।
ਔਰ ਪਾਰਟੀ ਪ੍ਰੈਜ਼ੀਡੈਂਟ ਕੁਨਾਲ।
ਔਰ ਇਹ ਸਾਡੇ ਇੱਕ ਅਹੁਦਾ ਇਹਨਾਂ ਨੂੰ ਪਾਰਟੀ ਪ੍ਰੈਜ਼ੀਡੈਂਟ ਕੁਨਾਲ ਜੀ।
ਪਾਰਟੀ ਪ੍ਰੈਜ਼ੀਡੈਂਟ। ਹਾਂਜੀ, ਇੱਕ ਲੜਕੀ, ਇੱਕ ਚੇਅਰਮੈਨ।
ਇੱਕ ਅਸੀਂ ਇੱਥੋਂ ਲੜਕੀ ਜਿਹੜੀ ਹੈ ਉਹਨੂੰ ਵੀ ਆਪਣਾ ਜ਼ਿੰਮੇਵਾਰੀ ਸੌਂਪੀ ਹੈ ਤੇ ਉਹ ਸਾਡੀ ਚੇਅਰਮੈਨ ਹੈ। ਤੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਸ ਦੇ ਨਾਲ ਹੀ ਇਹਨਾਂ ਨੂੰ ਇਹਨਾਂ ਦੇ ਕੰਧਿਆਂ ਤੇ ਇੱਕ ਮਤਲਬ ਬਹੁਤ ਪਾਰਟੀ ਦਾ ਭਾਰ ਜਿਹੜਾ ਆ ਉਹ ਸੌਂਪਿਆ ਗਿਆ ਹੈ। ਔਰ ਮੈਨੂੰ ਆਸ ਹੈ, ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਨੇ ਉਹ ਇਹ ਲੋਕ ਜਿਹੜੇ ਮਿਲ ਕੇ ਘਰ ਘਰ ਪਹੁੰਚਾਉਣਗੇ ਔਰ ਅੱਛੇ ਕੰਮਾਂ ਲਈ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ। ਤੇ ਸਾਡੀ ਪੂਰੀ ਸਰਕਾਰ, CM ਸਾਹਿਬ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਜਿਹੜੇ ਹੈ, ਉਹਨਾਂ ਦੀ ਵੀ ਇੱਕੋ ਹੀ ਸੋਚ ਹੈ ਕਿ ਯੂਥ ਨੂੰ ਜਿਹੜਾ ਹੈ ਉਹ ਅੱਗੇ ਵਧਾਇਆ ਜਾਏ ਔਰ ਯੂਥ ਜਿਹੜਾ ਹੈ, ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਇੱਕ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ ਔਰ ਬਲਾਕ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੇ ਜਿਹੜੇ ਸਾਡੇ ਖਿਲਾੜੀ ਵੀ ਜਿਹੜੇ ਉਹ ਚਯਨ ਕੀਤੇ ਜਾਣਗੇ। ਤਾਂ ਮੈਂ ਇਹਨਾਂ ਨੂੰ ਯੂਥ ਨੂੰ ਇਹੀ ਕਹਾਂਗਾ, ਜਿਹੜੇ ਅੱਛੇ ਲੋਕ, ਜਿਹੜੇ ਬੱਚੇ ਖੇਡਣ ਵਾਲੇ ਆ, ਖੇਡਾਂ ਨੂੰ ਵੀ ਅਸੀਂ ਪ੍ਰੋਤਸਾਹਿਤ ਕਰਾਂਗੇ ਔਰ ਖੇਡਾਂ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਅੱਜ ਸਾਡੇ ਏਸ਼ੀਆਡ ਔਰ ਓਲੰਪਿਕ ਦੇ ਵਿੱਚ ਵੀ ਸਾਡੇ ਜਿਹੜੇ ਖਿਲਾੜੀ ਆ ਪੰਜਾਬ ਦੇ, ਉਹ ਜਾਣ। ਇਹਦੇ ਲਈ ਆਪਣੇ ਪੰਜਾਬ ਸਰਕਾਰ ਵੀ ਉਪਰਾਲਾ ਕਰ ਰਹੀ ਹੈ ਔਰ ਸੀਐਮ ਸਾਹਿਬ ਜਿਹੜਾ ਉਹ ਬਹੁਤ ਮਿਹਨਤ ਕਰ ਰਹੇ ਨੇ। ਉਹਨਾਂ ਨੇ ਨਗਦ ਇਨਾਮ ਵੀ ਰੱਖੇ ਨੇ ਔਰ ਬੱਚਿਆਂ ਵਾਸਤੇ, ਬੱਚਿਆਂ ਨੂੰ ਪ੍ਰੋਤਸਾਹਨ ਕਰਨ ਵਾਸਤੇ ਜਿਹੜਾ ਆ ਉਹ ਕਾਫੀ ਕੁਝ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਜਾ ਰਿਹਾ। ਧੰਨਵਾਦ।
ਅੱਜ ਸੀਵਾਈਐਸਐਸ ਪਾਰਟੀ ਵੱਲੋਂ ਜੋ ਸਾਨੂੰ ਓਪਰਚੁਨਿਟੀ ਦਿੱਤੀ ਗਈ ਹੈ, ਉਸ ਨੂੰ ਅਸੀਂ ਚੰਗੀ ਤਰ੍ਹਾਂ ਨਿਭਾਵਾਂਗੇ। ਬਾਕੀ ਅਸੀਂ ਇਸ ਰਿਲੇਟਡ ਸਾਡੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਮੀ ਭਾਜੀ, ਅਰੁਣ ਭਾਜੀ, ਅਭੀ ਭਾਜੀ ਔਰ ਕੀਰਤੀ ਵੀ, ਇਹਦਾ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਇੱਥੇ ਜਿੰਨੇ ਵੀ ਆਏ ਮੇਰੇ ਵੀਰ ਭਰਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ।